ਇਹੀ ਜੇ ਆਪਾਂ ਪਹਿਲਾਂ ਤੋਂ ਹੀ ਸਰਕਾਰ ਦੇ ਕੰਨੀ ਪਾ ਕੇ ਰੱਖਾਂਗੇ ਨਾ ਵੀ ਅਸੀਂ ਹਜੇ ਹੈਗੇ ਆ, ਆਪਣੇ ਹੱਕ ਲੈਣੇ ਜਾਣਦੇ ਆ, ਹਾਂਜੀ, ਬਜ਼ੁਰਗਾਂ ਦਾ ਸਾਥ ਦੇਵਾਂਗੇ ਤੇ ਨਾਲੇ ਅਸੀਂ ਆਪਣੇ ਹੱਕ ਲੈ ਸਕਦੇ ਆ।
ਹੂੰ ਹੂੰ ਸਾਡੇ ਬਜ਼ੁਰਗਾਂ ਦੇ ਸਾਥ ਦੇਵਾਂ, ਕਿਸਾਨਾਂ ਮਜ਼ਦੂਰਾਂ ਸਾਥ ਦੇਵਾਂਗੇ।
ਫਿਰ ਸਾਡੇ ਅੱਗੋਂ ਸਰਕਾਰਾਂ ਨਹੀਂ ਕੁਸਕਣਗੀਆਂ।
ਹੂੰ
ਆਪਾਂ ਹੀ ਇਹਨਾਂ ਨੂੰ ਸਿਰੇ ਬਿਠਾਇਆ ਹੁੰਦਾ ਹੈ ਵੀ ਆਪਾਂ ਜਦੋਂ ਅਵੇਸਲੇ ਜੇ ਹੋ ਜਾਂਦੇ ਆ ਨਾ, ਫਿਰ ਸਰਕਾਰਾਂ ਐਵੇਂ ਕਰਦੀਆਂ।
ਹੂੰ
ਮੋਦੀ ਨੇ ਕੀ ਕੰਮ ਕੀਤਾ? ਪਹਿਲਾਂ ਮੰਨ ਵੀ ਗਿਆ ਕਾਨੂੰਨ ਵੀ ਮੈਂ ਕੋਈ ਗੱਲ ਨਹੀਂ, ਮੰਨਿਆ ਹੀ ਹੋਇਆ ਸੀ, ਮੰਨੀਆਂ ਹੋਈਆਂ ਸ਼ਰਤਾਂ ਸੀ।
ਹੂੰ
ਅਸੀਂ ਭੋਲੇ ਭਾਲੇ ਇਨਸਾਨ ਕੀ ਕੀਤਾ, ਅਸੀਂ ਕਿਸਾਨਾਂ ਨੇ ਆਪਣੇ ਘਰ ਨੂੰ ਤੁਰ ਗਏ ਵੀ ਕੋਈ ਗੱਲ ਨਹੀਂ, ਜ਼ੁਬਾਨ ਕਿੰਨੀ ਵੱਡੀ ਚੀਜ਼ ਹੁੰਦੀ ਹੈ।
ਹੂੰ ਉਹ ਤਾਂ ਮੀਡੀਆ ਚ ਆ ਕੇ ਨਾ ਐਲਾਨ ਕੀਤਾ।
ਮੀਡੀਆ ਚ ਆ ਕੇ ਐਲਾਨ ਕੀਤਾ ਸੀ ਇਹਨੇ ਕਿ ਮੈਂ ਸ਼ਰਤਾਂ ਮੰਨਣ ਨੂੰ ਤਿਆਰ ਆ।
ਹੂੰ
ਤੇ ਮੋਦੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਹੁਣ ਕੀ ਹੋ ਗਿਆ ਤੁਹਾਨੂੰ?
ਬਿਲਕੁਲ।
ਉਹੀ ਸ਼ਰਤਾਂ ਨੇ, ਕੋਈ ਨਵੀਆਂ ਤਾਂ ਸਾਡੀਆਂ ਸ਼ਰਤਾਂ ਹੈਗੀਆਂ ਹੀ ਨਹੀਂ।
ਹੂੰ
ਹਾਂਜੀ, ਬਜ਼ੁਰਗਾਂ ਦਾ ਸਾਥ ਦੇਣਾ ਤੇ ਨੌਜਵਾਨ ਭੈਣਾਂ ਪਹੁੰਚਣਗੀਆਂ ਤਾਂ ਹੀ ਬਜ਼ੁਰਗਾਂ ਦਾ ਸਾਥ ਹੋਵੇਗਾ। ਹੁਣ ਉਹ ਗੋਡੇ ਦਰਦ ਨੇ ਕਿਸੇ ਤੋਂ, ਫਿਰ ਵੀ ਲੋਹਾਂ ਤੇ ਬੈਠੀਆਂ ਹੋਈਆਂ ਨੇ, ਆਪਾਂ ਨੂੰ ਨਹੀਂ ਚੰਗਾ ਲੱਗਦਾ ਤੇ ਭੈਣੋ ਸਾਰੀ।
ਬਿਲਕੁਲ
ਪੇਪਰ ਲੀਕ ਹੋਇਆ ਸੀ, ਉਹ ਮੇਰਾ ਵੀ ਬੱਚਾ ਉੱਥੇ ਪੜ੍ਹਦਾ ਸੀ। ਮੇਰੇ ਬੱਚੇ ਦੇ ਇੱਕ ਸੌ ਸੱਤ ਸੌ ਤੇ ਪੱਚੀ ਨੰਬਰ ਆਏ ਸੀ, ਲੇਕਿਨ ਕਿ ਸੱਤ ਸੌ ਵੀਹ ਨੰਬਰ ਦਾ ਪੇਪਰ ਹੈ। ਇਹਨਾਂ ਕੀ ਕੀਤਾ ਸੀ?
ਨੀਟ ਦਾ ਹੀ ਮੇਰੇ ਖਿਆਲ ਚ ਨਾ।
ਇਸ ਤਰ੍ਹਾਂ ਹੀ ਬੱਚਿਆਂ ਨੇ ਬਹੁਤ ਤੰਗ ਪਰੇਸ਼ਾਨ ਹੋਏ। ਐਤਕੀ ਫਿਰ ਇਹੋ ਹੀ ਹਾਲ ਹੋਣਾ, ਕਿਉਂਕਿ ਸਰਕਾਰਾਂ ਨੂੰ ਪਤਾ ਹੈ ਬੱਚੇ ਪੜ੍ਹ ਗਏ, ਡਾਕਟਰ ਬਣ ਗਏ ਤੇ ਇਹ ਕੀ ਇਹ ਸਿੱਖ ਜਾਣਗੇ, ਸਾਨੂੰ ਕਿਸੇ ਨਾ ਕਿਸੇ ਦਿਨ ਕਿਤੇ ਨਾ ਕਿਤੇ ਮੂੰਹ ਤੇ ਖਾਣੀ ਪੈਣੀ ਹੈ।
ਹੂੰ ਹੂੰ
ਪਰ ਅਸੀਂ ਅੱਜ ਇਹ ਗੱਲ ਕਰਦੇ ਹਾਂ ਵੀ ਜਿੰਨੇ ਨੌਜਵਾਨ ਪੀੜ੍ਹੀ ਹੈ, ਕਿਸੇ ਤਰ੍ਹਾਂ ਦੀ ਵੀ ਵਿਦਿਆਰਥੀ ਹੈ, ਉਹਨਾਂ ਨੂੰ ਅੱਜ ਸੰਘਰਸ਼ਾਂ 'ਚ ਆਉਣਾ ਚਾਹੀਦਾ, ਕਿਉਂਕਿ ਸਮੁੱਚਾ ਸੰਘਰਸ਼ ਹੈ, ਇਹ ਸਾਰਿਆਂ ਵਰਗਾਂ ਦਾ ਸੰਘਰਸ਼ ਹੈ, ਕਿਉਂਕਿ ਦੁਕਾਨਦਾਰ, ਰੇਹੜੀ ਫੜੀ ਵਾਲਾ, ਬੱਚੇ, ਜਿੰਨੇ ਵੀ ਨੌਜਵਾਨ ਪੀੜ੍ਹੀ ਹੈ ਜਾਂ ਪੜ੍ਹਨ ਲਿਖਣ ਵਾਲੇ ਨੇ, ਉਹਨਾਂ ਸਾਰਿਆਂ ਦਾ ਇਹ ਸਾਂਝਾ ਮੋਰਚਾ ਹੈ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਅਸੀਂ ਅੱਜ ਮੌਜੂਦ ਆ ਸ਼ੰਭੂ ਬਾਰਡਰ ਤੇ, ਜਿੱਥੇ ਇਹ ਲੋਕੇਸ਼ਨ ਜਿਹੜੀ ਹੈਗੀ ਹੈ, ਇੱਕ ਰਮਨ ਸਾਰੀ ਲੋਕੇਸ਼ਨ ਵਿਖਾ ਦਿਓ। ਪਿੱਛੇ ਤੁਸੀਂ ਬਾਰਡਰ ਵੀ ਦੇਖ ਸਕਦੇ ਹੋ। ਤੇਰਾਂ ਫਰਵਰੀ ਨੂੰ ਇੱਥੇ ਜਿਹੜਾ ਸਰਕਾਰ ਦਾ ਅੰਨਾ ਤਸ਼ੱਦਦ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਸਹਿਆ ਸੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਇਹ ਪਿਛਲੀ ਸਾਈਡ ਹੈਗੀ ਹੈ, ਪਿਛਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਪ੍ਰੋਪਰ ਵੱਡੇ ਪ੍ਰਬੰਧਾਂ ਦੇ ਨਾਲ ਜਿਹੜਾ ਨੈਸ਼ਨਲ ਹਾਈਵੇ ਜਿਹੜਾ ਹੈਗਾ, ਉਹ ਜਿਹੜਾ ਅੰਬਾਲੇ ਨੂੰ ਰੋਡ ਜਾਂਦਾ ਦਿੱਲੀ ਨੂੰ, ਜਿਹੜਾ ਬੰਦ ਕੀਤਾ ਹੋਇਆ। ਜੇਕਰ ਅਸੀਂ ਗੱਲ ਕਰਦੇ ਹਾਂ ਇਸ ਲੋਕੇਸ਼ਨ ਦੀ, ਤੇ ਅੱਜ ਬਾਰਾਂ ਮਹੀਨੇ ਹੋ ਗਏ ਲਗਾਤਾਰ ਜਿਹੜਾ ਕਿਸਾਨ ਮਜ਼ਦੂਰ ਜਥੇਬੰਦੀਆਂ ਜਿਹੜਾ ਇੱਥੇ ਧਰਨਾ ਲਾ ਕੇ ਬੈਠੀਆਂ ਹੋਈਆਂ। ਵੱਡੇ ਵੱਡੇ ਐਲਾਨ ਲਗਾਤਾਰ ਕੀਤੇ ਜਾ ਰਹੇ, ਉਹ ਭਾਵੇਂ ਸ਼ੰਭੂ ਬਾਰਡਰ ਹੈਗਾ, ਭਾਵੇਂ ਉਹ ਖਨੌਰੀ ਬਾਰਡਰ ਤੇ ਨਾਲ ਹੀ ਰਤਨਪੁਰਾ ਬਾਰਡਰ ਹੈਗਾ। ਬਾਰਾਂ ਮਹੀਨੇ ਹੋ ਗਏ ਆ, ਲੇਕਿਨ ਗੂੰਗੀਆਂ ਬੋਲੀਆਂ ਸਰਕਾਰਾਂ ਜਿਹੜੀਆਂ ਹਾਲੇ ਤੱਕ ਜਿਹੜੇ ਕਿਸਾਨਾਂ ਮਜ਼ਦੂਰਾਂ ਦੀ, ਜਿਹੜੇ ਖੇਤ ਮਜ਼ਦੂਰਾਂ ਦੀ ਗੱਲ ਨਹੀਂ ਸੁਣੀਆਂ ਹੈਗੀਆਂ। ਜਿੱਥੇ ਇਸ ਮੋਰਚੇ ਦੇ ਵਿੱਚ ਲਗਾਤਾਰ ਸਾਡੇ ਨੌਜਵਾਨ ਕਿਸਾਨ ਮਜ਼ਦੂਰ ਬੀਬੀਆਂ ਭੈਣਾਂ ਪਹੁੰਚ ਰਹੇ, ਲੇਕਿਨ ਅੱਜ ਅਸੀਂ ਖੁਸ਼ਕਿਸਮਤੀ ਹੈਗੀ ਕਿ ਇੱਥੇ ਨੌਜਵਾਨ ਸਾਡੀਆਂ ਬੀਬੀਆਂ ਭੈਣਾਂ ਜਿਹੜੇ ਵਿਦਿਆਰਥੀ ਵੀ ਨਾਲ ਹੀ ਪਹੁੰਚ ਰਹੇ ਹੈਗੇ ਆ। ਸੋ ਆਪਾਂ ਇੱਕ ਭੈਣ ਅੱਜ ਸਾਡੇ ਨਾਲ ਇੱਥੇ ਗੁਰੂ ਹਰਸਹਾਇ ਤੋਂ, ਮੇਰੇ ਖਿਆਲ ਚ ਫਾਜ਼ਿਲਕਾ ਜ਼ਿਲ੍ਹੇ ਤੋਂ ਪਹੁੰਚ, ਫਿਰੋਜ਼ਪੁਰ ਜ਼ਿਲ੍ਹੇ ਤੋਂ ਪਹੁੰਚੇ ਹੋਏ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਮੇਰੇ ਖਿਆਲ ਚ ਤੁਸੀਂ ਇੱਥੇ ਪਹਿਲੀ ਵਾਰ ਆਏ ਅੰਦੋਲਨ ਦੇ ਵਿੱਚ?
ਹਾਂਜੀ, ਪਹਿਲਾਂ ਅਸੀਂ ਦਿੱਲੀ ਗਏ ਸੀ, ਦਿੱਲੀ ਅੰਦੋਲਨ ਵਿੱਚ ਰਹੇ ਹਾਂ ਤੇ ਹੁਣ ਅਸੀਂ ਇੱਥੇ ਪਹਿਲੀ ਵਾਰ ਅੱਜ ਆਏ ਹਾਂ, ਆਪਣੇ ਪਰਿਵਾਰ ਦੇ ਨਾਲ ਆਏ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਮੇਰੇ ਦਾਦੀ ਨੇ, ਚਾਚੀ ਨੇ, ਉਹ ਮੇਰੇ ਨਾਨੀ ਨੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਅਸੀਂ ਸਾਰੇ ਪਰਿਵਾਰ ਸਮੇਤ ਆਏ ਹਾਂ।
ਕਿਸ ਤਰ੍ਹਾਂ ਲੱਗ ਰਿਹਾ ਜੀ ਇੱਥੇ ਤੁਸੀਂ ਪਹੁੰਚੇ ਹੋ ਇੱਥੇ?
ਵਧੀਆ ਲੱਗ ਰਿਹਾ, ਇੱਥੇ ਸਾਰੇ ਸਟੂਡੈਂਟ ਵੀ ਆਏ ਹੋਏ ਨੇ, ਸਾਰੇ ਨੌਜਵਾਨ ਵੀਰ ਵੀ ਪਹੁੰਚੇ ਹੋਏ ਨੇ।
ਹੂੰ ਹੂੰ
ਤੇ ਅਸੀਂ ਹੁਣ ਬੇਨਤੀ ਇਹ ਕਰਦੇ ਨੌਜਵਾਨ ਭੈਣਾਂ ਨੂੰ ਵੀ ਆਪਾਂ ਇੱਥੇ ਲਿਆਉਣ ਦੀ ਕਿਰਪਾ ਕਰੀਏ, ਕਿਉਂਕਿ ਜ਼ਿਆਦਾਤਰ ਬਜ਼ੁਰਗ ਮਾਤਾਵਾਂ ਹੀ ਇੱਥੇ ਹੈਗੀਆਂ ਨੇ।
ਹੂੰ
ਲੰਗਰ ਦੀ ਸੇਵਾ, ਹੋਰ ਸੇਵਾ ਇੱਥੇ ਚੱਲ ਰਹੀਆਂ ਨੇ, ਉਹ ਆਪਾਂ ਨੂੰ ਐਦਾਂ ਹੀ ਜੇ ਕੰਟੀਨਿਊ ਰੱਖਣੀਆਂ ਨੇ ਤਾਂ ਫਿਰ, ਕਿਉਂਕਿ ਆਪਾਂ ਨੂੰ ਵੀ ਘਰੇ ਵੀ ਨਹੀਂ ਚੰਗਾ ਲੱਗਦਾ ਹੁੰਦਾ ਕਿ ਆਪਣੀਆਂ ਮਾਤਾਵਾਂ ਕੰਮ ਕਰਨ।
ਹੂੰ ਹੂੰ ਹੂੰ
ਅਸੀਂ ਕੁੜੀਆਂ ਕੀ ਕਰਦੀਆਂ, ਪੜ੍ਹਾਈ ਛੱਡ ਕੇ ਵੀ ਆਪਣੇ ਘਰ ਦੇ ਕੰਮ ਕਰਦੀਆਂ, ਫਿਰ ਪੜ੍ਹਦੀਆਂ ਹੁੰਦੀਆਂ।
ਹੂੰ ਹੂੰ
ਤੇ ਸੁਬਾਹ ਜਾਣਾ ਹੁੰਦਾ ਪੜ੍ਹਨ, ਫਿਰ ਅਸੀਂ ਪਹਿਲਾਂ ਕੰਮ ਕਰਕੇ ਫਿਰ ਜਾਂਦੀਆਂ ਪੜ੍ਹਨ ਲਈ।
ਹੂੰ
ਤੇ ਇਸੇ ਕਰਕੇ ਮੈਂ ਭੈਣਾਂ ਨੂੰ ਵੀ ਕਹਿੰਦੀ ਹਾਂ, ਤੁਸੀਂ, ਅਸੀਂ ਵੀ ਛੁੱਟੀਆਂ ਲੈ ਕੇ ਆਏ ਹਾਂ, ਮੈਂ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀਆਂ ਕਰਦੀ ਪਈ ਹਾਂ, ਪਰ ਇਹਦੇ ਵਿੱਚ ਇਹ ਹੈ ਕਿ ਤੁਸੀਂ ਵੀ ਸਾਰੇ ਆਓ, ਛੁੱਟੀਆਂ ਲੈ ਕੇ ਆ ਜਾਓ।
ਹੂੰ
ਆਪਾਂ ਇਹ ਨਹੀਂ ਕਹਿੰਦੇ ਤੁਸੀਂ ਇੱਥੇ ਹੀ ਬੈਠੇ ਰਹੋ, ਆਪਣੀ ਡਿਊਟੀ ਲਾ ਲਓ।
ਹੂੰ ਹੂੰ
ਭੈਣ ਭਰਾ ਆਪਾਂ ਹੁੰਨੇ ਹਾਂ, ਜੇ ਦੋ ਭੈਣਾਂ ਘਰ ਵਿੱਚ, ਪਹਿ- ਪਹਿਲੇ ਆਪਣੀ ਕਿਸੇ ਦਾਦੀ ਨਾਲ, ਮਾਤਾ ਨਾਲ ਚਾਰ ਦਿਨ ਇੱਕ ਭੈਣ ਲਾ ਜਾਵੇ, ਫਿਰ ਚਾਰ ਦਿਨ ਹੋਰ ਭੈਣ ਲਾ ਜਾਵੇ।
ਹੂੰ ਹੂੰ।
ਇਸ ਤਰ੍ਹਾਂ ਆਪਣੇ ਫਰੈਂਡ ਸਰਕਲ ਨੂੰ ਇੱਥੇ ਲੈ ਕੇ ਆਓ, ਕੁੜੀਆਂ ਵੀ, ਵੀਰ ਵੀ, ਜਿੰਨੇ ਵੀ ਹੋ ਸਕੇ ਨੌਜਵਾਨ ਇੱਥੇ ਪਹੁੰਚਣ।
ਤੁਸੀਂ ਕੁੜੀਆਂ ਭੈਣਾਂ ਦੀ ਗੱਲ ਕੀਤੀ ਹੈ, ਤੁਸੀਂ ਇੱਥੇ ਆਏ ਹੋ, ਮੇਰੇ ਖਿਆਲ ਚ ਦੋ ਤਿੰਨ ਦਿਨ ਤੁਹਾਨੂੰ ਹੋ ਗਏ ਆ।
ਹਾਂਜੀ ਹਾਂਜੀ।
ਕਿਸੇ ਤਰ੍ਹਾਂ ਦੀ ਤੁਹਾਨੂੰ ਇਨਸਿਕਿਉਰਿਟੀ ਇੱਥੇ ਕੋਈ ਤੁਹਾਨੂੰ ਮਹਿਸੂਸ ਹੋਇਆ ਵੀ ਇਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਕੋਈ ਗੱਲ ਹੈਗੀ ਹੈ ਕੋਈ, ਜਿਸ ਤਰ੍ਹਾਂ ਇਹ ਸਾਡੇ ਸਮਾਜ ਦੇ ਵਿੱਚ ਫਿਤਰਤ ਹੁੰਦੀ ਹੈ ਵੀ ਕਿ ਸਾਡੀ ਨੌਜਵਾਨ ਭੈਣਾਂ ਜਿਹੜੀਆਂ ਪਹੁੰਚਦੇ ਹੈਗੀਆਂ, ਤੁਹਾਨੂੰ ਇਸੇ ਤਰ੍ਹਾਂ ਦੀ ਕੋਈ ਮੁਸ਼ਕਲ ਆ ਰਹੀ ਹੈ ਇੱਥੇ, ਤੁਹਾਨੂੰ ਲੱਗ ਰਿਹਾ ਇਸ ਤਰ੍ਹਾਂ ਦਾ ਕੁਝ?
ਨਹੀਂ ਜੀ, ਸਾਨੂੰ ਇਸ ਤਰ੍ਹਾਂ ਕੁਝ ਵੀ ਨਹੀਂ ਲੱਗ ਰਿਹਾ।
ਹੂੰ
ਫੈਮਿਲੀ ਹੈ, ਸਾਰੇ ਭੈਣਾਂ ਭਰਾ ਹੈਗੇ ਆ ਇੱਥੇ, ਕੋਈ ਐਵੇਂ ਦੀ ਦਿੱਕਤ ਨਹੀਂ ਆਈ ਹੁਣ ਤੱਕ।
ਹੂੰ ਠੀਕ ਹੈ ਜੀ। ਤੇ ਤੁਹਾਡੇ ਤੁਹਾਡੇ ਹਿਸਾਬ ਨਾਲ ਆਪਾਂ ਨੂੰ ਇੱਥੇ ਵੱਧ ਤੋਂ ਵੱਧ ਜਿਹੜੇ ਸਾਡੇ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਜਿਹੜੀਆਂ ਬੀਬੀਆਂ ਭੈਣਾਂ ਪਹੁੰਚਦੀ, ਜਿਹੜੇ ਪੜ੍ਹਦੀਆਂ ਹੈਗੀਆਂ, ਕਾਲਜ ਯੂਨੀਵਰਸਿਟੀਆਂ ਪੜ੍ਹਦੀਆਂ, ਉਹਨਾਂ ਵੱਧ ਤੋਂ ਵੱਧ ਇੱਥੇ ਪਹੁੰਚਣਾ ਤਾਂ ਕਿ ਜਿਹੜੀ ਸਾਡੀ ਗੱਲ ਹੋਰ ਅੱਗੇ ਵਧੀਆ ਤਰੀਕੇ ਨਾਲ।
ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਕਿ ਬਾਅਦ ਵਿੱਚ ਆਪਾਂ ਨੌਕਰੀਆਂ ਕਰਕੇ ਧਰਨੇ ਲਾਵਾਂਗੇ, ਇਸ ਤੋਂ ਚੰਗਾ ਆਪਾਂ ਹੁਣੇ ਹੀ ਆ ਜਾਈਏ।
ਹੂੰ ਬਿਲਕੁਲ।
ਕਿਉਂਕਿ ਸਾਡੇ ਵੀ ਮੈਡਮ ਹੈਗੇ ਨੇ, ਉਹ ਨਾ ਕੰਪੀਟੀਟਿਵ ਐਗਜ਼ਾਮ ਦੀ ਪ੍ਰਾਈਵੇਟ ਅਕੈਡਮੀ ਹੁੰਦੀਆਂ ਨੇ, ਉੱਥੇ ਸਾਨੂੰ ਤਿਆਰੀ ਕਰਾਉਂਦੇ ਨੇ, ਤੇ ਉਹਨਾਂ ਨੇ ਚੰਡੀਗੜ੍ਹ ਧਰਨਾ ਲਾਇਆ ਸੀ, ਈਟੀਟੀ ਉਨਾਹਠ ਚੁਰੰਜਾ ਦਾ ਧਰਨਾ ਲੱਗਿਆ ਰਿਹਾ ਉੱਥੇ, ਉਹਨਾਂ ਤੇ ਬਹੁਤ ਜ਼ਿਆਦਾ ਵੀ ਲਾਠੀ ਚਾਰਜ ਵੀ ਹੋਇਆ, ਸਾਰਾ ਕੁਝ ਹੋਇਆ, ਹਨਾ।
ਹੂੰ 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 ਹੂੰ
ਇਹੀ ਜੇ ਆਪਾਂ ਪਹਿਲਾਂ ਤੋਂ ਹੀ ਸਰਕਾਰ ਦੇ ਕੰਨੀ ਪਾ ਕੇ ਰੱਖਾਂਗੇ ਨਾ ਵੀ ਅਸੀਂ ਹਜੇ ਹੈਗੇ ਆ, ਆਪਣੇ ਹੱਕ ਲੈਣੇ ਜਾਣਦੇ ਆ।
ਹੂੰ ਹੂੰ ਸਾਡੇ ਬਜ਼ੁਰਗਾਂ ਦੇ ਸਾਥ ਦੇਵਾਂਗੇ, ਕਿਸਾਨਾਂ ਮਜ਼ਦੂਰਾਂ ਸਾਥ ਦੇਵਾਂਗੇ ਤੇ
ਹਾਂਜੀ, ਬਜ਼ੁਰਗਾਂ ਦਾ ਸਾਥ ਦੇਵਾਂਗੇ ਤੇ ਨਾਲੇ ਅਸੀਂ ਆਪਣੇ ਹੱਕ ਲੈ ਸਕਦੇ ਹਾਂ, ਫਿਰ ਸਾਡੇ ਅੱਗੋਂ ਸਰਕਾਰਾਂ ਨਹੀਂ ਕੁਸਕਣਗੀਆਂ।
ਹੂੰ ਹੂੰ
ਆਪਾਂ ਹੀ ਇਹਨਾਂ ਨੂੰ ਸਿਰੇ ਬਿਠਾਇਆ ਹੁੰਦਾ ਹੈ ਵੀ ਆਪਾਂ ਜਦੋਂ ਅਹ, ਅਵੇਸਲੇ ਜੇ ਹੋ ਜਾਂਦੇ ਆ ਨਾ, ਫਿਰ ਸਰਕਾਰਾਂ ਐਵੇਂ ਕਰਦੀਆਂ ਹੁੰਦੀਆਂ ਨੇ।
ਹੂੰ ਹੂੰ ਠੀਕ।
ਹੁਣ ਵੇਖੋ ਕਿੰਨਾ ਵੱਡਾ ਮੋਦੀ ਨੇ ਕੀ ਕੰਮ ਕੀਤਾ, ਪਹਿਲਾਂ ਮੰਨ ਵੀ ਗਿਆ ਕਾਨੂੰਨ ਵੀ ਮੈਂ ਕੋਈ ਗੱਲ ਨਹੀਂ, ਮੰਨਿਆ ਹੀ ਹੋਇਆ ਸੀ, ਮੰਨੀਆਂ ਹੋਈਆਂ ਸ਼ਰਤਾਂ ਸੀ।
ਹੂੰ ਹੂੰ ਹੂੰ
ਅਸੀਂ ਭੋਲੇ ਭਾਲੇ ਇਨਸਾਨ ਕੀ ਕੀਤਾ, ਅਸੀਂ ਕਿਸਾਨਾਂ ਨੇ ਆਪਣੇ ਘਰ ਨੂੰ ਤੁਰ ਗਏ ਵੀ ਕੋਈ ਗੱਲ ਨਹੀਂ, ਜ਼ੁਬਾਨ ਕਿੰਨੀ ਵੱਡੀ ਚੀਜ਼ ਹੁੰਦੀ ਹੈ।
ਹੂੰ ਖੁਦ ਮੀਡੀਆ ਚ ਆ ਕੇ ਨਾ ਐਲਾਨ ਕੀਤੇ।
ਮੀਡੀਆ ਚ ਆ ਕੇ ਐਲਾਨ ਕੀਤਾ ਸੀ ਇਹਨੇ ਕਿ ਮੈਂ ਸ਼ਰਤਾਂ ਮੰਨਣ ਨੂੰ ਤਿਆਰ ਹਾਂ।
ਹੂੰ ਹੂੰ
ਤੇ ਮੋਦੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਹੁਣ ਕੀ ਹੋ ਗਿਆ ਤੁਹਾਨੂੰ?
ਬਿਲਕੁਲ।
ਉਹੀ ਸ਼ਰਤਾਂ ਨੇ, ਕੋਈ ਨਵੀਆਂ ਤਾਂ ਸਾਡੀਆਂ ਸ਼ਰਤਾਂ ਹੈਗੀਆਂ ਹੀ ਨਹੀਂ।
ਹੂੰ ਹੂੰ
ਸ਼ਰਤਾਂ ਨੇ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਮੰਨੋ, ਪਹਿਲਾਂ ਤਰ੍ਹਾਂ ਮੰਨ ਲਓ।
ਹੂੰ
ਹੁਣ ਸਾਨੂੰ ਲਿਖਤੀ ਰੂਪ ਚ ਚਾਹੀਦੀਆਂ ਨੇ, ਕਿਉਂਕਿ ਪਹਿਲਾਂ ਮੰਨ ਕੇ ਮੁੱਕਰੇ ਹੋ, ਹੁਣ ਤਾਂ ਅਸੀਂ ਲਿਖਤੀ ਰੂਪ ਵਿੱਚ ਲੈ ਕੇ ਹੀ ਜਾਵਾਂਗੇ, ਉਹਨਾਂ ਟਾਈਮ ਨਹੀਂ ਇੱਥੋਂ ਜਾਵਾਂਗੇ।
ਹੂੰ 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 ਠੀਕ ਹੈ, ਠੀਕ ਹੈ।
ਹਾਂਜੀ
ਸੋ ਤੁਸੀਂ ਇਹ ਬੇਨਤੀ ਇਹੀ ਕਰੋਗੇ ਕਿ ਕਿਸੇ ਤਰ੍ਹਾਂ ਦੀ ਇੱਥੇ ਕਮੀ ਪੇਸ਼ੀ ਨਹੀਂ ਹੈਗੀ, ਸਾਨੂੰ ਬਜ਼ੁਰਗਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ, ਨੌਜਵਾਨਾਂ ਨੂੰ, ਅਹ, ਸਾਡੀਆਂ ਭੈਣਾਂ ਨੂੰ ਇੱਥੇ ਜ਼ਰੂਰ ਪਹੁੰਚਣਾ।
ਹਾਂਜੀ ਹਾਂਜੀ, ਬਜ਼ੁਰਗਾਂ ਦਾ ਸਾਥ ਦੇਣਾ ਤੇ ਨੌਜਵਾਨ ਭੈਣਾਂ ਪਹੁੰਚਣਗੀਆਂ ਤਾਂ ਹੀ ਬਜ਼ੁਰਗਾਂ ਦਾ ਸਾਥ ਹੋਵੇਗਾ। ਹੁਣ ਉਹ ਗੋਡੇ ਦਰਦ ਨੇ ਕਿਸੇ ਤੋਂ, ਫਿਰ ਵੀ ਲੋਹਾਂ ਤੇ ਬੈਠੀਆਂ ਹੋਈਆਂ ਨੇ, ਆਪਾਂ ਨੂੰ ਨਹੀਂ ਚੰਗਾ ਲੱਗਦਾ, ਤੇ ਭੈਣੋ ਸਾਰੀਆਂ ਇੱਥੇ ਆਓ।
ਹੂੰ ਬਿਲਕੁਲ ਜੀ। ਹਾਂ, ਪਿਛਲੀ ਉਮਰ ਦੇ ਵਿੱਚ, ਵੱਡੀ ਉਮਰ ਦੇ ਵਿੱਚ ਬੈਠੇ ਹੋਏ, ਬਿਲਕੁਲ।
ਹਾਂਜੀ ਹਾਂਜੀ, ਸਾਰੇ ਬੈਠੇ ਹੋਏ ਨੇ ਤੇ ਇੱਥੇ ਆਉਣ ਦੀ ਕਿਰਪਾ ਕਰਨ ਜਿੰਨੀਆਂ ਵੀ ਨੌਜਵਾਨ ਭੈਣਾਂ ਨੇ, ਇੱਥੇ ਆਪਾਂ ਨੂੰ ਆ ਕੇ ਸਿੱਖਣ ਨੂੰ ਹੀ ਮਿਲਦਾ ਹੈ।
ਹੂੰ ਹੂੰ
ਤੇ ਹੋਰ ਇਹ ਕਹਿੰਦੇ ਨੇ ਕਿ ਇਹਨਾਂ ਨੇ ਕਾਨੂੰਨ ਨਹੀਂ ਪੜ੍ਹੇ, ਆਪਾਂ ਸਾਰਿਆਂ ਨੇ ਪੜ੍ਹੇ ਨੇ ਕਾਨੂੰਨ, ਹਨਾ, ਆਪਾਂ ਅਨਪੜ੍ਹ ਤਾਂ ਹੈਗੇ ਨਹੀਂ ਆ।
ਹੂੰ ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਬੱਚਿਆਂ ਨੇ, ਸਟੂਡੈਂਟ ਨੇ ਵੀ ਕਾਨੂੰਨ ਪੜ੍ਹੇ ਨੇ ਤਾਂਹੀਓ ਆਏ ਨੇ।
ਹੂੰ
ਫਿਰ ਇਹ ਉਂਗਲ ਚੱਕਣ ਜੋਗੇ ਨਹੀਂ ਹੋਣਗੇ ਵੀ ਹਾਂ ਇਹਨਾਂ ਨੇ ਕਾਨੂੰਨ ਨਹੀਂ ਪੜ੍ਹੇ। ਫਿਰ ਆਪਾਂ ਕਹਿ ਸਕਦੇ ਹਾਂ ਵੀ ਸਾਡੇ ਧੀਆਂ ਪੁੱਤ ਪੜ੍ਹੇ ਲਿਖੇ ਵੀ ਆਏ ਫਿਰਦੇ ਨੇ।
ਬਿਲਕੁਲ ਜੀ, ਬਿਲਕੁਲ।
ਹੁਣ ਤਾਂ ਇਹ ਆਪਣੇ ਬਜ਼ੁਰਗਾਂ ਨੂੰ ਵੇਖ ਕੇ ਕਹਿ ਦਿੰਦੇ ਨੇ, ਨਹੀਂ ਇਹ ਤਾਂ ਅਨਪੜ੍ਹ ਨੇ ਜੀ, ਇਹਨਾਂ ਨੂੰ ਕੀ ਪਤਾ। ਤੇ ਹੁਣ ਉਹ ਇੱਕ ਚੁਟਕੀ ਮੈਡਮ ਵੀ ਕਹਿੰਦੀ ਹੈ, ਮੈਂ ਤਾਂ ਮੈਂ ਤਾਂ ਐਵੇਂ ਬਸ ਕਹਿ ਦਿੱਤਾ ਸੀ, ਉਦੋਂ ਤਾਂ ਚੁਟਕੀਆਂ ਨਾਲ ਐਮਐਸਪੀ ਦਵਾਉਂਦੀ ਸੀ।
ਬਿਲਕੁਲ। ਹਾਂ ਬਿਲਕੁਲ, ਸਾਨੂੰ ਤਾਂ ਪਤਾ ਨਹੀਂ ਸੀ।
ਹੁਣ ਕਹਿੰਦੇ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਸੀ, ਤੇ ਐਵੇਂ ਤੂੰ ਬਣ ਗਈ ਉੱਥੇ। ਫਿਰ ਐਵੇਂ ਕਹਿ ਦਿੱਤਾ ਜਦੋਂ ਕਾਨੂੰਨ ਨਹੀਂ ਪੜ੍ਹੇ ਤੂੰ ਕੱਲੀ ਜਾਣੀ। ਉਹਦੇ ਚੁਟਕੀ ਮੈਡਮ ਦੇ ਪਿੱਛੇ ਲੱਗ ਕੇ ਉਹਨੂੰ ਕਹਿ, ਉਹਨੇ ਕਿਹਾ ਵੀ ਮੈਨੂੰ ਨਹੀਂ ਪਤਾ, ਉਹਦੇ ਮਗਰ ਲੱਗ ਕੇ ਕਹਿੰਦੇ ਨੇ ਕਿ ਸ਼ਾਇਦ ਸਾਰਿਆਂ ਨੂੰ ਹੀ ਨਹੀਂ ਪਤਾ। ਉਹ ਤਾਂ ਇੱਕ ਪਤਾ ਨਹੀਂ ਸਰਕਾਰ ਨਾਲ ਰਲੀ ਹੋਈ ਤਾਂ ਜਾਣ ਕੇ ਉਹਨੂੰ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਹੈ, ਵੀ ਭਲਾ ਇਹ ਵੀ ਕਹਿਣਗੇ ਵੀ ਸਾਨੂੰ ਵੀ ਨਹੀਂ ਪਤਾ। ਹਾਂਜੀ।
ਸੋ ਬਹੁਤ ਬਹੁਤ ਭੈਣ ਧੰਨਵਾਦ। ਸੋ ਇੱਥੇ ਵੇਖ ਲਾ ਵੇਖ ਸਕਦੇ ਹੋ ਤੁਸੀਂ ਵੱਡੇ ਰੂਪ 'ਚ ਸਾਡੇ ਜਿਹੜੇ ਜਿੱਥੇ ਨੌਜਵਾਨ ਹੈਗੇ ਆ, ਬਜ਼ੁਰਗ ਵੀ ਹੈਗੇ ਆ, ਔਰ ਤਜਰਬਾ ਜਿੱਥੇ ਭੈਣ ਨੇ ਇੱਕ ਗੱਲ ਕੀਤੀ ਹੈ, ਮੈਂ ਇਹਨਾਂ ਨੂੰ ਦੱਸ ਦੇਵਾਂ, ਇਹਨਾਂ ਦੀ ਜਾਣਕਾਰੀ 'ਚ ਵਾਧਾ ਕਰ ਦੇਵਾਂ ਕਿ ਇਹਨਾਂ ਨੇ ਕਿਹਾ ਵੀ ਚਲੋ ਠੀਕ ਹੈ, ਮੋਟੇ ਰੂਪ 'ਚ ਗੱਲ ਆਉਂਦੀ ਵੀ ਸਾਡੇ ਜਿਹੜੇ ਇੱਥੇ ਬਜ਼ੁਰਗ ਜਿਹੜੇ ਘੱਟ ਪੜ੍ਹੇ ਆ, ਲੇਕਿਨ ਮੈਂ ਇਹ ਦੱਸ ਦੇਣਾ ਚਾਹੁੰਦਾ ਵੀ ਮੇਰੇ ਖਿਆਲ ਦੇ ਵਿੱਚ ਜਥੇਬੰਦੀਆਂ ਸਾਡੀਆਂ ਕੋਈ ਜਥੇਬੰਦੀਆਂ ਇਹੋ ਜਿਹੇ ਆਗੂ ਜਿਹਨਾਂ ਨੂੰ ਪੱਚੀ ਸਾਲ ਹੋ ਗਏ ਆ, ਪੱਚੀ ਸਾਲ ਹੋ ਗਏ ਆ, ਤੀਹ ਸਾਲ ਹੋ ਗਏ ਆ, ਮੇਰੇ ਖਿਆਲ ਚਾਲੀ ਸਾਲ ਹੋ ਗਏ ਆ। ਸ਼ਾਇਦ ਸਾਨੂੰ ਵੀ ਇੰਝ ਸ਼ੁਰੂ 'ਚ ਭੈਣੇ ਇੰਝ ਲੱਗਦਾ ਸੀ ਵੀ ਸਾਡੇ ਜਿਹੜੇ ਬਜ਼ੁਰਗ ਕਿਤੇ ਨਾ ਕਿਤੇ ਇਹਨਾਂ 'ਚ ਉਹ ਉਹ ਘਾਟ ਹੈਗੀ ਏ, ਪੜ੍ਹਾਈ ਦੀ ਘਾਟ ਹੈਗੀ ਏ, ਲੇਕਿਨ ਤਜਰਬਾ ਇੰਨਾ ਕੁ ਜਾਂ ਇੰਨੀ ਕੁ ਪੜ੍ਹਾਈ ਜਾਂ ਇੰਨੇ ਕੁ ਇਹਨਾਂ ਸੰਘਰਸ਼ ਲੜ ਰਹੇ ਆ, ਮੇਰੇ ਖਿਆਲ 'ਚ ਉਹ ਕਮੀ ਨਹੀਂ ਰਹਿ ਗਈ।
ਹਾਂਜੀ, ਕਮੀ ਤਾਂ ਨਹੀਂ ਰਹਿ ਗਈ। ਉਹ ਤਾਂ ਹੁਣ ਜੇ ਅਸੀਂ ਪੜ੍ਹੇ ਲਿਖੇ ਆਏ ਥੋੜੀ ਨਾ, ਸਾਡੀ ਦਾਦੀ ਨਹੀਂ ਪੜ੍ਹੇ ਹੋਏ, ਅਸੀਂ ਤਾਂ ਉਹਨਾਂ ਨੂੰ ਦੱਸਦੇ ਆ ਨਾ।
ਬਿਲਕੁਲ ਜੀ।
ਮੇਰੇ ਕਹਿਣ ਦਾ ਮਤਲਬ ਉਹ ਨਹੀਂ ਹੈਗਾ ਵੀ ਉਹ ਪੜ੍ਹੇ ਲਿਖੇ ਨਹੀਂ ਹੈਗੇ ਤਾਂ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ। ਜਾਣਕਾਰੀ ਉਹਨਾਂ ਨੂੰ ਪੂਰੀ ਹੈਗੀ, ਉਹਨਾਂ ਨੂੰ ਸਾਰਾ ਪਤਾ ਸਾਡੀਆਂ ਜ਼ਮੀਨਾਂ ਕਿਵੇਂ ਖੋਈਆਂ ਜਾਣਗੀਆਂ।
ਆ ਇਹ ਇਹ ਹੋ ਸਕਦਾ ਵੀ ਉਹਨਾਂ ਦੀ ਗੱਲ ਉਹ ਥੋੜੇ ਉਸ ਤਰੀਕੇ ਨਾਲ ਨਾ ਸਮਝਾ ਸਕਦੇ ਹੋ, ਇਹ
ਉਸ ਤਰੀਕੇ ਅਸੀਂ ਨਹੀਂ ਸਮਝਾ ਸਕਦੇ, ਅਸੀਂ ਕੋਈ ਵੀ ਹੋਰ ਐਗਜ਼ਾਮਪਲਾਂ ਨਾਲ ਸਮਝਾ ਦਿੰਦੇ ਨੇ ਪਰ ਸਮਝਦੇ ਨੇ।
ਆ ਤੁਸੀਂ ਆਪਦੇ ਹਾਨ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਸਮਝਾ ਸਕਦੇ ਹੋ। ਮੇਰੇ ਨਾਲ ਇੱਕ ਹੋਰ ਇੱਥੇ ਕਿਸਾਨ ਆਗੂ ਹੈਗੇ, ਗੁਰਬਖਸ਼ ਸਿੰਘ ਵੀਰ ਜੀ ਹੈਗੇ, ਜਿਹੜੇ ਨੌਜਵਾਨ ਆਗੂ ਹੈਗੇ ਆ, ਕਿਸਾਨ ਆਗੂ ਹੈਗੇ ਆ। ਬਾਈ ਜੀ, ਇੱਥੇ ਸਾਡੀਆਂ ਭੈਣਾਂ ਵੀ ਇੱਥੇ ਪਹੁੰਚ ਰਹੀਆਂ, ਖਾਸ ਤੌਰ ਤੇ ਇਹਨਾਂ ਦੀ ਵੀਡੀਓ ਕੀਤੀ ਹੈ ਕਿਉਂਕਿ ਸਾਡੀਆਂ ਭੈਣਾਂ ਦਾ ਵੱਡਾ ਯੋਗਦਾਨ ਹੈਗਾ। ਜਿੱਥੇ ਭੈਣ ਨੇ ਗੱਲ ਕੀਤੀ ਵੀ ਅਸੀਂ ਇੱਥੇ ਪ੍ਰਬੰਧਾਂ ਦੇ ਵਿੱਚ ਜਿਹੜੀ ਸਾਡੀ ਭੈਣਾਂ ਦੇ ਵੱਧ ਤੋਂ ਵੱਧ ਯੋਗਦਾਨ ਪਾਉਣ, ਨਾਲ ਹੀ ਧਰਨਿਆਂ ਮੁਜ਼ਾਹਰਿਆਂ ਸੰਘਰਸ਼ਾਂ ਦੇ ਆਪਣੀ ਸਟੇਜ ਰੋਜ਼ਾਨਾ ਚੱਲਦੀਆਂ, ਆਪਣੇ ਵੱਡੇ ਪੱਧਰ ਤੇ ਇੱਥੇ ਬੀਬੀਆਂ ਭੈਣਾਂ ਸੰਘਰਸ਼ਾਂ ਦੇ ਵਿੱਚ ਇੱਥੇ ਵੀ ਸਟੇਜ ਤੇ ਵੀ ਆਉਂਦੀਆਂ, ਹਾਜ਼ਰੀ ਲਾਉਂਦੀਆਂ ਨੇ। ਕਿਵੇਂ ਦੇਖਦੇ ਹੋ ਤੁਸੀਂ ਸਾਰੇ ਇਸ ਮਤਲਬ ਘਟਨਾਕ੍ਰਮ ਨੂੰ?
ਪਹਿਲਾਂ ਤਾਂ ਬਹੁਤ ਬਹੁਤ ਹਰਨੇਕ ਜੀ ਤੁਹਾਡਾ ਧੰਨਵਾਦ ਹੈ।
ਧੰਨਵਾਦ ਤੁਹਾਡਾ।
ਤੇ ਗੁਰੂ ਸਾਹਿਬ ਦੀ ਜਿਹੜੀ ਬਖਸ਼ਿਸ਼ ਕੀਤੀ ਫਤਿਹ ਹੈ, ਉਹਨੂੰ ਵੀ ਜ਼ਰੂਰ ਬੁਲੰਦੀਆਂ ਤੇ ਲੈਣਾ ਚਾਹੀਦਾ ਹੈ। ਫਤਿਹ ਵਿੱਚ ਫਤਿਹ ਮੈਦਾਨ ਹੋ ਜਾਂਦਾ ਹੈ। ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ, ਜ਼ੋਨ ਸ਼ਹੀਦ ਭਗਤ ਸਿੰਘ ਸਾਡਾ ਜੀ। ਅੱਜ ਤਕਰੀਬਨ ਮੈਨੂੰ ਜੋ ਪੰਜ ਛੇ ਸਾਲ ਹੋ ਗਏ ਆ ਸੰਘਰਸ਼ ਦੇ ਵਿੱਚ। ਅਸੀਂ ਸੰਘਰਸ਼ ਜਦੋਂ ਤੋਂ ਸ਼ੁਰੂ ਕਰਿਆ।
ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚੋਂ ਜਿੰਨੀਆਂ ਕੋਈ ਬੀਬੀਆਂ ਭੈਣਾਂ ਮਾਤਾਵਾਂ ਅਸੀਂ ਲੈ ਕੇ ਆਉਣੇ ਆ, ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਇੱਕ ਤਾਂ ਬੀਬੀਆਂ ਭੈਣਾਂ ਮਾਤਾਵਾਂ ਨੂੰ ਸੰਘਰਸ਼ਾਂ 'ਚ ਲਿਆਉਣਾ ਚਾਹੀਦਾ, ਪਰਿਵਾਰਾਂ ਸਮੇਤ ਸੰਘਰਸ਼ 'ਚ ਆਉਣਾ ਚਾਹੀਦਾ, ਕਿਉਂਕਿ ਪਰਿਵਾਰਾਂ ਸਮੇਤ ਆਵਾਂਗੇ ਤਾਂ ਆਪਾਂ ਮੋਦੀ ਨੂੰ ਹਰਾ ਸਕਦੇ ਹਾਂ।
ਪਰਿਵਾਰਾਂ ਸਮੇਤ
ਇੱਕ ਇੱਕ ਜਣਾ ਆਵਾਂਗੇ ਤੇ ਨਹੀਂ ਨਹੀਂ ਆਪਾਂ ਉਹਨੂੰ ਹਰਾ ਸਕਦੇ। ਇਸ ਵਾਸਤੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਬੈਠੇ ਨੇ, ਹਾਲੇ ਪੜ੍ਹੇ ਲਿਖੇ ਨੌਜਵਾਨ ਪੀੜ੍ਹੀ ਸਾਡੀ ਬੈਠੀ ਹੈ, ਉਹਨਾਂ ਨੂੰ ਵੀ ਸੰਘਰਸ਼ਾਂ ਵਿੱਚ ਜਿਹੜਾ ਸਾਥ ਦੇਣਾ ਚਾਹੀਦਾ। ਅਸੀਂ ਤਕਰੀਬਨ ਜਦੋਂ ਵੀ ਆਣੇ ਆ, ਦਸ ਦਿਨ ਬੀਬੀਆਂ ਇੱਥੇ ਲਾ ਕੇ ਜਾਂਦੀਆਂ। ਸਾਰਾ ਬਹੁਤ ਵਧੀਆ ਸਿਸਟਮ ਹੈ ਇੱਥੇ ਤੇ ਬਹੁਤ ਚੰਗੇ ਤਰੀਕੇ ਨਾਲ ਰਹਿੰਦੇ ਆ। ਲੋਕ ਦੂਸਰੇ ਸਾਡੇ ਵੀ ਜਿਹੜੇ ਨੇ ਇੱਜ਼ਤ ਕਰਦੇ ਆ। ਇਸ ਵਾਸਤੇ ਇੱਜ਼ਤ ਬਣਾਉਣ ਵਾਸਤੇ ਭੈਣਾਂ ਬੀਬੀਆਂ ਨੂੰ ਸੰਘਰਸ਼ਾਂ 'ਚ ਲਿਆਉਣਾ ਜ਼ਰੂਰੀ ਹੈ, ਸੀਮਤ ਚੁੱਲ੍ਹੇ ਤੱਕ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਬੀਬੀ ਨੂੰ ਬਾਹਰ ਨਹੀਂ ਜਾਣ ਦਿੰਦੇ, ਧੀ ਭੈਣ ਨੂੰ ਬਾਹਰ ਨਹੀਂ ਜਾਣ ਦਿੰਦੇ, ਉਦੋਂ ਹੀ ਆਪਣਾ ਨੁਕਸਾਨ ਵੱਡਾ ਹੁੰਦਾ,
ਸਾਡੇ ਸਮਾਜ ਦਾ ਵੀ ਕਿਤੇ ਨਾ ਕਿਤੇ ਵੱਡਾ ਨੁਕਸਾਨ ਹੈ।
ਵੱਡਾ ਨੁਕਸਾਨ ਹੈ। ਵੇਖੋ ਜੀ, ਆਪਾਂ ਕਈ ਵਾਰੀ ਇੱਕ ਬੰਦੇ ਕਹਿ ਦਿੰਦੇ ਨੇ, ਨਹੀਂ ਜੀ ਗੁੜੀਆ ਤੂੰ ਜਾਣਾ ਨਹੀਂ ਦੁਕਾਨ ਤੇ, ਤੇ ਬੱਚੇ ਨੂੰ ਕਹਿੰਦੇ ਜਾ ਤੂੰ ਸੌਦਾ ਲੈ ਕੇ ਆ ਦੁਕਾਨ ਤੋਂ, ਤੇ ਆਪਾਂ ਕੱਲੀ ਕੁੜੀ ਨੂੰ ਕੈਨੇਡਾ ਅਮਰੀਕਾ ਭੇਜ ਦਿੰਦੇ ਆ, ਉਦੋਂ ਕੌਣ ਆਪਣਾ ਸਾਥ ਦਿੰਦਾ? ਵੇਖੋ ਜੀ, ਉਦੋਂ ਵੀ ਪਰਮਾਤਮਾ ਜਾਂ ਬੱਚੇ ਤੇ ਡਿਪੈਂਡ ਹੁੰਦਾ। ਇਸ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਨੌਜਵਾਨ ਪੀੜ੍ਹੀ, ਵੀਰ ਭੈਣਾਂ ਬੀਬੀਆਂ ਨੂੰ, ਮਾਤਾਵਾਂ ਨੂੰ ਇੱਥੇ ਆ ਕੇ ਸੰਘਰਸ਼ ਲੜਨਾ ਚਾਹੀਦਾ, ਕਿਉਂਕਿ ਮੋਦੀ ਨੂੰ ਹਰਾਉਣ ਵਾਸਤੇ ਬੀਬੀਆਂ ਦੀ ਪੰਜਾਹ ਪਰਸੈਂਟ ਬੀਬੀਆਂ ਨੇ, ਪੰਜਾਹ ਪਰਸੈਂਟ ਬੰਦੇ ਨੇ। ਪੰਜਾਹ ਪਰਸੈਂਟ ਬੀਬੀਆਂ ਜਦੋਂ ਇੱਥੇ ਪਹੁੰਚਣਗੀਆਂ ਤੇ ਬਾਈ ਜੀ ਆਪਾਂ ਉਸੇ ਦਿਨ ਹੀ ਇਹ ਜਿਹੜਾ ਸੰਘਰਸ਼ ਹੈ ਉਹਨੂੰ ਆਪਾਂ ਜਿੱਤ ਲਾਂਗੇ, ਜਿੱਤ ਕੇ ਖੁਸ਼ੀ-ਖੁਸ਼ੀ ਘਰੇ ਜਾਵਾਂਗੇ। ਇਹ ਸਾਡੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰਬਖਸ਼ ਸਿੰਘ ਜੀ, ਇੱਕ ਸਵਾਲ ਵਿੱਚ ਜੋੜ ਦਈਏ, ਭੈਣ ਨੇ ਸਵਾਲ ਕੀਤਾ ਸੀ ਕਿ ਸਾਡੇ ਜਿਹੜੇ ਅਧਿਆਪਕ ਵਰਗ ਨੇ, ਜਿਹੜੇ ਅਧਿਆਪਕ ਨੇ, ਉਹ ਜਦੋਂ ਉਹਨਾਂ ਨੂੰ ਨੌਕਰੀਆਂ ਲੈਣੀਆਂ ਹੁੰਦੀਆਂ ਤੇ ਫਿਰ ਲਾਠੀਚਾਰਜ ਉਹਨਾਂ ਤੇ ਹੁੰਦਾ। ਨਾਲ ਹੀ ਇੱਕ ਮੈਂ ਗੱਲ ਜੋੜ ਦਿੰਦਾ, ਇੱਕ ਸਾਡੇ ਅਧਿਆਪਕ ਟੀਚਰ ਮੇਬੀ ਕੰਪਿਊਟਰ ਅਧਿਆਪਕ ਜਿਹੜੇ ਉਹ ਉਹ ਵੀ ਭੁੱਖ ਹੜਤਾਲ ਤੇ ਬੈਠੇ, ਸ਼ਾਇਦ ਸਰਕਾਰ ਨੇ ਪਿਛਲੇ ਦਿਨ ਪੰਜਾਬ ਸਰਕਾਰ ਨੇ ਚੱਕ ਲਿਆ ਹੈਗਾ।
ਹਾਂ,
ਵੀ ਕਿਤੇ ਨਾ ਕਿਤੇ ਇਹ ਜਿਹੜਾ ਇਹ ਸੰਘਰਸ਼ ਕਿਸਾਨ ਮਜ਼ਦੂਰ ਦਾ ਨਹੀਂ, ਸਮੁੱਚੇ ਵਰਗਾਂ ਦਾ ਹੈਗਾ, ਭਾਵੇਂ ਉਹ ਕੋਈ ਨੌਕਰੀ ਪੇਸ਼ਾ ਨੇ, ਭਾਵੇਂ ਜਿਵੇਂ ਵੀ ਕੋਈ ਮੰਨ ਲਓ ਸਟੂਡੈਂਟ ਹੈਗਾ, ਵਿਦਿਆਰਥੀ ਹੈਗਾ, ਬੱਚਾ ਹੈਗਾ, ਜਾਂ ਸਾਡੀ ਬੀਬੀ ਭੈਣ ਹੈਗੀ, ਸਾਰਿਆਂ ਦਾ ਸੰਘਰਸ਼ ਹੈਗਾ, ਸਾਂਝਾ ਸੰਘਰਸ਼।
ਜੀ ਜੀ ਜੀ। ਇਹੋ ਹੀ ਗੱਲ ਹੈ ਵੀ ਜਿਹੜੇ ਆਪਣੇ ਅੱਜ ਨੌਜਵਾਨ ਜਾਂ ਬੱਚੇ ਪੜ੍ਹ ਰਹੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਪੜ੍ਹਨ ਤੋਂ ਹੀ ਵਾਂਝਾ ਕੀਤਾ ਜਾ ਰਿਹਾ, ਕਿਉਂਕਿ ਆਪਣੀ ਜਿਹੜੀ ਵਿੱਦਿਆ ਹੈ ਉਹਦਾ ਹੀ ਨਾਸ ਕੀਤਾ ਜਾ ਰਿਹਾ, ਉਹਦਾ ਨਿੱਜੀਕਰਨ ਇੰਨਾ ਕੁ ਕਰਤਾ ਕਿ ਆਪਣੇ ਬੱਚੇ ਨੇ ਪੜ੍ਹ ਲਿਖ ਕੇ ਅੱਗੇ ਵਧ ਨਾ ਸਕਣ।
ਹੂੰ ਬਿਲਕੁਲ ਜੀ ਹਾਂ, ਨਿੱਜੀਕਰਨ ਦਿੱਤਾ ਗਿਆ,
ਇਸ ਵਾਸਤੇ ਅੱਜ ਜਿਹੜੇ ਬੱਚੇ ਫੜੀ ਬੈਠੇ ਨੇ, ਕਿਸੇ ਨੇ ਈਟੀਟੀ ਕੀਤੀ ਹੈ, ਕਿਸੇ ਨੇ ਬੀਟੈਕ ਕੀਤੀ ਹੈ, ਅੱਜ ਤੱਕ ਮੈਨੂੰ ਲੱਗਦਾ ਨੀਟ ਦੀ ਤਿਆਰੀ ਕਰਕੇ ਬੱਚੇ, ਐਮਬੀਬੀਐਸ ਡਾਕਟਰ ਦੇ ਬੱਚੇ ਤਿਆਰੀ ਕਰਕੇ, ਜੇ ਪਿੱਛੇ ਕੀ ਹੋਇਆ ਸੀ, ਪੇਪਰ ਲੀਕ ਹੋਇਆ ਸੀ, ਉਹ ਮੇਰਾ ਵੀ ਬੱਚਾ ਉੱਥੇ ਪੜ੍ਹਦਾ ਸੀ, ਮੇਰੇ ਬੱਚੇ ਦੇ ਇੱਕ ਸੌ ਸੱਤ ਸੌ ਤੇ ਪੱਚੀ ਨੰਬਰ ਆਏ ਸੀ, ਲੇਕਿਨ ਕਿ ਸੱਤ ਸੌ ਵੀਹ ਨੰਬਰ ਦਾ ਪੇਪਰ ਹੈ।
ਕਿਸੇ ਨੇ ਬੀਐਡ ਨੀਟ ਦਾ ਹੀ ਮੇਰੇ ਖਿਆਲ ਚ ਨਾ।
ਇਹਨਾਂ ਕੀ ਕੀਤਾ ਸੀ, ਇਸ ਤਰ੍ਹਾਂ ਹੀ ਬੱਚਿਆਂ ਨੇ ਬਹੁਤ ਤੰਗ ਪਰੇਸ਼ਾਨ ਹੋਏ। ਐਤਕੀ ਫਿਰ ਇਹੋ ਹੀ ਹਾਲ ਹੋਣਾ, ਕਿਉਂਕਿ ਸਰਕਾਰਾਂ ਨੂੰ ਪਤਾ ਹੈ ਬੱਚੇ ਪੜ੍ਹ ਗਏ, ਡਾਕਟਰ ਬਣ ਗਏ ਤੇ ਇਹ ਕੀ ਇਹ ਸਿੱਖ ਜਾਣਗੇ, ਸਾਨੂੰ ਕਿਸੇ ਨਾ ਕਿਸੇ ਦਿਨ ਕਿਤੇ ਨਾ ਕਿਤੇ ਮੂੰਹ ਤੇ ਖਾਣੀ ਪੈਣੀ ਹੈ।
ਹੂੰ ਹੂੰ
ਪਰ ਅਸੀਂ ਅੱਜ ਇਹ ਗੱਲ ਕਰਦੇ ਹਾਂ ਵੀ ਜਿੰਨੇ ਨੌਜਵਾਨ ਪੀੜ੍ਹੀ ਹੈ, ਕਿਸੇ ਤਰ੍ਹਾਂ ਦੀ ਵੀ ਵਿਦਿਆਰਥੀ ਹੈ, ਉਹਨਾਂ ਨੂੰ ਅੱਜ ਸੰਘਰਸ਼ਾਂ 'ਚ ਆਉਣਾ ਚਾਹੀਦਾ, ਕਿਉਂਕਿ ਸਮੁੱਚਾ ਸੰਘਰਸ਼ ਹੈ, ਇਹ ਸਾਰਿਆਂ ਵਰਗਾਂ ਦਾ ਸੰਘਰਸ਼ ਹੈ, ਕਿਉਂਕਿ ਦੁਕਾਨਦਾਰ, ਰੇਹੜੀ ਫੜੀ ਵਾਲਾ, ਬੱਚੇ, ਜਿੰਨੇ ਵੀ ਨੌਜਵਾਨ ਪੀੜ੍ਹੀ ਹੈ ਜਾਂ ਪੜ੍ਹਨ ਲਿਖਣ ਵਾਲੇ ਨੇ, ਉਹਨਾਂ ਸਾਰਿਆਂ ਦਾ ਇਹ ਸਾਂਝਾ ਮੋਰਚਾ ਹੈ। ਇਸ ਵਾਸਤੇ ਸਾਨੂੰ ਸਾਂਝੇ ਮੋਰਚੇ ਹੇਠ ਆਉਣਾ ਚਾਹੀਦਾ।
ਨਾਲ ਨਾਲ ਹੀ ਸਾਡੀ ਜੀਵਨ ਜਾਂਚ ਵੀ ਕਿਤੇ ਨਾ ਕਿਤੇ ਹੈਗੀ ਹੈ।
ਬਿਲਕੁਲ
ਕੱਲਾ ਸੰਘਰਸ਼ ਨੂੰ ਇੱਕ ਧਰਨੇ ਦਾ ਰੂਪ ਨਾਲ ਦੇਖੀਏ ਜਾਂ ਸੰਘਰਸ਼ ਨੂੰ ਐ ਕਰੀ ਵੀ ਇੱਥੋਂ ਬੈਠੇ ਆ, ਉੱਥੇ ਧਰਨਾ ਲਾਈ ਬੈਠੇ ਆ, ਇਹਨੂੰ ਸ਼ਾਇਦ ਜੀਵਨ ਜਾਂਚ ਵੀ ਸਾਡਾ ਹੈਗਾ, ਇਹ ਹਿੱਸਾ ਹੋਣਾ ਚਾਹੀਦਾ ਹੈ ਸਾਡੇ।
ਬਿਲਕੁਲ ਜੀ, ਬਿਲਕੁਲ। ਜੋ ਆਪਾਂ ਅੱਜ ਜਿੱਤਦੇ ਆ ਤਾਂ ਸਮਝ ਲਓ ਆਪਣੇ ਬੱਚੇ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਬਿਲਕੁਲ ਸੌ ਦੋ ਸੌ ਸਾਲ ਤੱਕ ਜਿਹੜਾ ਕਿ ਆਪਾਂ ਨੂੰ ਕੋਈ ਸੰਘਰਸ਼ ਨਹੀਂ ਕਰਨਾ ਪੈਣਾ, ਜੋ ਅੱਜ ਆਪਾਂ ਇੱਥੇ ਸਾਰੇ ਬੱਚੇ ਪਰਿਵਾਰਾਂ ਸਮੇਤ ਇੱਥੇ ਪਹੁੰਚਦੇ ਹਾਂ।
ਹੂੰ ਆਪਣੇ ਕੋਲੇ ਉਹ ਉਦਾਹਰਨ ਜਿਹੜੀ ਇੱਕ ਆ ਗਈ ਹੈ, ਜਿਹੜੀ ਮਾਰਕੀਟ ਦੇ ਵਿੱਚ ਹੁਣ ਆਟੇ ਦਾ ਰੇਟ ਹੈਗਾ ਜਾਂ ਕਣਕ ਦਾ ਰੇਟ ਹੈਗਾ, ਉਹ ਆਪਣੇ ਸਾਹਮਣੇ ਲੱਗੇ ਮੋਰਚਿਆਂ ਦੇ ਵਿੱਚ।
ਜੀ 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 ਆ ਵੇਖੋ ਜੀ, ਆਪਣੇ ਨੂੰ ਆਪਣੀ ਲੱਗੇ ਮੋਰਚਿਆਂ ਦੇ ਵਿੱਚ ਕੀ ਹੋਇਆ ਹੈ ਕਿ ਆਪਣੀ ਤੇਈ ਸੌ ਵੀਹ ਰੁਪਏ ਕਣਕ ਵਿਕਦੀ ਹੈ ਕਿਸਾਨ ਦੀ। ਅੱਜ ਕੋਆਪਰੇਟ ਘਰਾਣੇ ਕੀ ਕਰ ਰਹੇ ਨੇ? ਅਠੱਤੀ ਰੁਪਏ, ਅਠੱਤੀ ਸੌ ਨੂੰ ਕਣਕ ਜਿਹੜੀ ਉਹਨਾਂ ਕਰਤੀ ਕੁਆਂਟਲ, ਜਿਹੜਾ ਆਟਾ ਹੈ ਉਹ ਚਾਲੀ ਬਿਆਲੀ ਰੁਪਏ ਤੱਕ ਕਰਤਾ।
ਹੂੰ
ਇਸ ਵਾਸਤੇ ਅੱਜ ਹੀ ਉਹਨਾਂ ਦੱਸਤਾ ਹੈ ਵੀ ਭਾਈ ਤੁਹਾਡੇ ਨਾਲ ਆਹ ਕੁਝ ਹੋਣਾ ਤਾਂ ਅਸੀਂ ਆਹ ਕਰਨ ਲੱਗੇ ਹਾਂ।
ਹੂੰ ਹੁਣ ਬਿਲਕੁਲ ਸਾਡੇ ਕੋਲ ਤਾਂ
ਉਹਨਾਂ ਬਿਲਕੁਲ ਨਾਲ ਦੀ ਨਾਲ ਹੀ ਆਪਾਂ ਨੂੰ ਸਮਝਾਈ ਜਾਂਦੇ ਨੇ, ਨਾਲ ਦੀ ਨਾਲ ਦੱਸੀ ਜਾਂਦੇ ਨੇ ਵੀ ਅਸੀਂ ਆਹ ਕੁਝ ਤੁਹਾਡੇ ਤੇ ਲੈ ਕੇ ਆ, ਤੁਹਾਡੀਆਂ ਜ਼ਮੀਨਾਂ ਖੋਹਣੀਆਂ ਨੇ, ਤੁਹਾਡਾ ਪਰਿਵਾਰ ਖੋਹਣਾ, ਜਿਹੜੇ ਪਿੰਡ ਨੇ ਉਹ ਉਜਾੜਨੇ ਨੇ, ਉਜਾੜ ਕੇ ਸ਼ਹਿਰਾਂ ਵਿੱਚ ਲਿਜਾਣੇ ਨੇ। ਸਸਤੀ ਮਜ਼ਦੂਰੀ ਜਿਹੜੀ ਕਿ ਕਿਸਾਨਾਂ ਮਜ਼ਦੂਰਾਂ ਤੋਂ ਕਰਵਾ ਕੇ ਕੋਆਪਰੇਟ ਘਰਾਣਿਆਂ ਨੂੰ ਭੇਜਣੀ ਉਹਨਾਂ।
ਹੂੰ ਹੂੰ ਤੁਹਾਡੇ ਹੱਥੀਂ ਜਿਹੜੇ ਟਿਫਨ ਮਤਲਬ ਫੜਾਉਣੇ ਹੈਗੇ ਵੀ ਤੁਸੀਂ ਜਿਹੜਾ ਪੰਜ ਸੌ ਤੇ ਦੋ ਸੌ ਤੇ ਦਿਹਾੜੀ ਕਰੋ ਜਿਹੜੀ।
ਜੀ ਜੀ ਇਹ ਤਾਂ ਮੈਂ ਇੱਕ ਵਾਰੀ ਸਟੇਜ ਤੇ ਵੀ ਬੋਲਤਾ ਸੀ ਵੀ ਜਦੋਂ ਇਹਨਾਂ ਕੋਆਪਰੇਟ ਘਰਾਣਿਆਂ ਦਾ ਰਾਜ ਹੋ ਗਿਆ ਤਾਂ ਫਿਰ ਕੀ ਕਰਨਗੇ? ਆਪਣੇ ਹੱਥ ਵਿੱਚ ਟੀਪਣ ਹੋਣਗੇ, ਭੈਣ ਨੂੰ ਪਤਾ ਨਹੀਂ ਲੱਗਣਾ ਕਿ ਆਹ ਮੇਰਾ ਭਰਾ ਏ, ਮਾਂ ਨੂੰ ਪਤਾ ਨਹੀਂ ਲੱਗਣਾ ਕਿ ਆਹ ਮੇਰਾ ਪੁੱਤ ਏ, ਕਿਉਂਕਿ ਜਦੋਂ ਮੈਂ ਟੀਪਣ ਲੈ ਕੇ ਜਾਵਾਂਗਾ, ਮੈਂ ਅੱਠ ਘੰਟੇ ਜਾਂ ਦਸ ਘੰਟੇ ਉਹਨਾਂ ਦੀ ਮਰਜ਼ੀ ਨਾਲ, ਕਿਉਂਕਿ ਫੋਨ ਸਾਡੇ ਜਿਹੜੇ ਨੇ ਉਹ ਇੱਕ ਥਾਂ ਤੇ ਰੱਖੇ ਜਾਣਗੇ, ਸਾਡੇ ਪਿੱਛੇ ਕੋਈ ਵੀ ਨੁਕਸਾਨ ਹੁੰਦਾ ਸਾਨੂੰ ਕੋਈ ਪਤਾ ਨਹੀਂ ਲੱਗਣਾ।
ਹਾਂ
ਇਸ ਕਰਕੇ ਲੋਕਾਂ ਨੂੰ, ਜਿੰਨੇ ਵੀ ਘਰ 'ਚ ਬੈਠੇ ਲੋਕ, ਉਹਨਾਂ ਨੇ ਇਹ ਕਹਿਣਾ ਵੀ ਜਦੋਂ ਟੀਪਣ ਫੜ ਲਿਆ ਤੇ ਆਪਾਂ ਉੱਥੇ ਅੰਦਰ ਜਾਵਾਂਗੇ, ਉਸ ਤੋਂ ਬਾਅਦ ਭਾਈ ਸ਼ਾਮ ਨੂੰ ਆਵਾਂਗੇ ਤੇ ਸ਼ਾਮ ਨੂੰ ਮੇਰੇ ਪਤਨੀ ਜਿਹੜੀ ਉਹ ਰੋਟੀ ਪਕਾ ਕੇ ਰੱਖ ਜਾਏਗੀ, ਮੈਂ ਆਪ ਚੁੱਪ ਕਰਕੇ ਰੋਟੀ ਖਾਵਾਂਗਾ। ਮੇਰੀ ਪਤਨੀ ਦਾ ਮੈਂ ਮੂੰਹ ਨਹੀਂ ਵੇਖ ਸਕਦਾ, ਮੈਂ ਆਪਦੇ ਬੱਚਿਆਂ ਦਾ ਮੂੰਹ ਨਹੀਂ ਵੇਖ ਸਕਦਾ। ਇਸ ਵਾਸਤੇ ਲੋਕਾਂ ਨੂੰ ਪਿੱਛੇ ਬਾਹਰ ਨਿਕਲਣਾ ਚਾਹੀਦਾ, ਕਿਉਂਕਿ ਟੀਪਣ ਨਾ ਫੜਨੇ ਪੈਣ, ਆਪਣੀਆਂ ਜ਼ਮੀਨਾਂ 'ਚ ਆਪਾਂ ਆਪ ਹੀ ਨਾ ਮਜ਼ਦੂਰੀ ਕਰਨੀ ਪਵੇ।
ਹੂੰ ਸੋ ਗੁਰਬਖਸ਼ ਵੀਰ ਜੀ, ਬਹੁਤ ਬਹੁਤ ਧੰਨਵਾਦ, ਭੈਣੇ ਤੁਹਾਡਾ ਵੀ ਧੰਨਵਾਦ। ਸੋ ਇਹ ਵੀਡੀਓ ਸਾਡੀ ਖਾਸ ਸੁਨੇਹਾ ਉਹ ਸੀਗਾ ਕਿ ਜਿੱਥੇ ਸਮੁੱਚੇ ਵਰਗਾਂ ਦਾ ਸਾਡਾ ਜਿਹੜਾ ਸੰਘਰਸ਼ ਹੈਗਾ, ਸੋ ਆਓ ਅਸੀਂ ਪਰਿਵਾਰਾਂ ਬੱਚਿਆਂ ਸਮੇਤ ਪਹੁੰਚੀਏ, ਜਿੱਥੇ ਸਾਡੀ ਬੀਬੀਆਂ ਭੈਣਾਂ ਪਹੁੰਚ ਰਹੀਆਂ, ਸਾਡੇ ਕਿਸਾਨ ਆਗੂ ਪਹੁੰਚ ਰਹੇ ਆ, ਬਜ਼ੁਰਗ ਪਹੁੰਚ ਰਹੇ ਆ, ਨੌਜਵਾਨਾਂ ਨੂੰ ਖਾਸ ਤੌਰ ਤੇ ਕਾਲਜ ਯੂਨੀਵਰਸਿਟੀਆਂ ਜਿਹੜੇ ਪੜ੍ਹਦੇ ਸਾਡੇ ਵਿਦਿਆਰਥੀ ਹੈਗੇ, ਉਹਨਾਂ ਨੂੰ ਜ਼ਰੂਰ ਅਸੀਂ ਬੇਨਤੀ ਕਰਾਂਗੇ ਨੌਜਵਾਨ ਵੱਧ ਤੋਂ ਵੱਧ ਪਹੁੰਚਣ, ਕਿਉਂਕਿ ਨੌਜਵਾਨ ਸਾਡੇ ਸਮਾਜ ਦਾ ਵੱਡਾ ਹਿੱਸਾ ਹੈਗਾ, ਜਿੱਥੇ ਸਾਡੀਆਂ ਬੀਬੀਆਂ ਭੈਣਾਂ ਜਿਹੜੇ ਸਾਡੇ ਸਮਾਜ ਦੇ ਵਿੱਚ ਪੰਜਾਬ ਸੈਂਟਰ ਉਹਨਾਂ ਦਾ ਹਿੱਸਾ ਹੈਗਾ, ਯੋਗਦਾਨ ਹੈਗਾ ਹਰੇਕ ਖਿੱਤੇ ਦੇ ਵਿੱਚ। ਸੋ ਵਿਦਿਆਰਥੀ ਵੀ ਇੱਕ ਵੱਡੇ ਪੱਧਰ ਤੇ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾ ਸਕਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।